ਗੋਲਡੀ ਸੀ ਮੁੰਡੇ ਦਾ ਨਾਂ, ਉਹਦਾ ਪੂਰਾ ਨਾਮ ਮੈਨੂੰ ਵਿਸਰ ਗਿਆ। ਉਹ ਮੁੰਡਾ ਕਥਾਵਾਚਕ ਸੀ ਤੇ ਕਥਾਵਾਚਕ ਵੀ ਉਹ ਕਿਸ ਲੈਵਲ ਦਾ ਸੀ, ਭਾਈ ਪਿੰਦਰਪਾਲ ਸਿੰਘ ਜਿੱਥੋਂ ਪੜ੍ਹੇ ਉੱਥੋਂ ਹੀ ਉਹ ਪੜ੍ਹਿਆ ਸੀ ਤੇ ਉਹਦੇ ਇਹ ਬਰਾਬਰ ਦਾ ਕਥਾਵਾਚਕ ਸੀ। ਅੱਜ ਉਹ ਬੰਦੇ ਨੇ ਕਿਤੇ ਦੀ ਕਿਤੇ ਹੋਣਾ ਸੀ। ਉਹ ਇਹਨਾਂ ਨੇ ਗੋਲੀ ਮਾਰ ਕੇ ਉੱਥੇ ਮਾਰਿਆ ਫੂਲ। ਲੱਖਾ ਮੰਨਦਾ ਵੀਡੀਓ ਦੇ ਵਿੱਚ, ਕਈ ਇੰਟਰਵਿਊ 'ਚ ਮੰਨਿਆ। ਉਹਦੇ ਮਰਨ ਤੋਂ ਬਾਅਦ ਉਹਦੇ ਘਰੇ ਇੱਕ ਬੇਟੀ ਨੇ ਜਨਮ ਲਿਆ, ਉਹਦੇ ਤਿੰਨ ਧੀਆਂ ਲਵਾਰਸ ਕੀਤੀਆਂ ਇਸ ਬੰਦੇ ਨੇ, ਤਿੰਨ ਬੱਚੀਆਂ। ਕਦੇ ਸਾਰ ਲਈ ਆ ਉਹਨਾਂ ਦੀ? ਉਹਨਾਂ ਦੀ ਮਾਂ ਉਦੋਂ ਬਾਅਦ ਲੱਕ ਟੁੱਟ ਗਿਆ ਜਦੋਂ ਘਰ ਵਾਲਾ ਮਰ ਗਿਆ। ਕਿੰਨੀ ਕਿੰਨੀ ਉਮਰ ਸੀ ਉਸ ਕੁੜੀ ਦੀ ਜਿੱਦੇ ਉਹਦਾ ਘਰ ਵਾਲਾ ਇਸ ਦੁਨੀਆ ਤੋਂ ਇਸ ਬੰਦੇ ਨੇ ਤੋਰਿਆ? 26 ਸਾਲ ਦੀ। ਕਦੇ ਅੱਜ ਇਹਨੇ ਕਦੇ ਗਿਆ ਉਹਨਾਂ ਦੇ ਘਰੇ? ਅੱਜ ਉਹਨਾਂ ਧੀਆਂ ਦੀ ਕੀ ਜ਼ਿੰਮੇਵਾਰੀ ਚੱਕੀ ਇਹਨੇ? ਦਬਾਅ ਪਾ ਕੇ ਇਹਨੇ ਉਹ ਕੇਸ ਰਾਜੀਨਾਮਾ ਕਰਾਇਆ ਆ। ਕੁਝ ਕੇਸ ਜਿਹੜੇ ਸਾਡੇ ਪੁਲਿਸ ਦੀ ਭਾਸ਼ਾ ਦੇ ਵਿੱਚ ਗਵਾਹ ਮੁਕਰਾਉਣਾ ਕਤਲ ਤੋਂ ਵੀ ਵੱਡਾ ਜੁਰਮ ਹੁੰਦਾ, ਕਤਲ ਤੋਂ ਵੀ ਵੱਡਾ ਜੁਰਮ ਹੁੰਦਾ ਜਿਹੜਾ ਗਵਾਹੀਆਂ ਮੁਕਰਾਉਣੀਆਂ ਕੇਸ ਦੀਆਂ। ਤੇ ਕਿੰਨੇ ਕੇਸ ਇਹ ਤੇ ਲੁੱਟਾਂ ਖੋਹਾਂ ਦੇ ਦਰਜ ਹੈ ਆ, ਤੁਸੀਂ ਆ ਦੇਖ ਲਓ। ਇਹ ਲੋਕ ਪੰਜਾਬ ਬਚਾਉਣ ਦੀਆਂ ਗੱਲਾਂ ਕਰਦੇ ਆ। ਚਾਰ ਬੋਰਡਾਂ ਤੇ ਕਲੀ ਮਾਰਤੀ ਤੇ ਤੁਸੀਂ ਉਹਨੂੰ ਪੰਜਾਬ ਦਾ ਹਮਦਰਦ ਸਮਝ ਲਿਆ। ਹਲੋ ਆ ਦੇਖੀ ਚੱਲੋ, ਉਹ ਤੁਹਾਡੀ ਨਿੱਜੀ ਇੱਛਾ ਹੈ, ਤੁਸੀਂ ਕਿਸੇ ਨੇ ਇਹਨਾਂ ਦੇ ਮਗਰ ਜਾਣਾ ਜਾਓ, ਸਾਡਾ ਉਹਦੇ ਨਾਲ ਕੋਈ ਤਾਲੁਕ ਨਹੀਂ। ਸੌਰੀ, ਇਹ ਉਹ ਬੇਅਦਬੀ ਵਾਲੇ ਆ ਗਏ। ਆਹ ਦੇਖ ਲਿਓ ਜੀ, ਇਹਦੇ ਚ ਆਪ ਹੀ ਫਿਰੌਤੀਆਂ, ਲੁੱਟਾਂ ਖੋਹਾਂ, ਕੋਈ ਕਸਰ ਛੱਡੀ ਹੈ? ਇਹ ਲੋਕ ਪੰਜਾਬ ਨੂੰ ਬਚਾਉਣ ਦੀਆਂ ਗੱਲਾਂ ਕਰਦੇ ਆ। ਹੁਣ ਉਹਨਾਂ ਤਿੰਨ ਧੀਆਂ, ਉਹ ਪੰਜਾਬ ਦੀਆਂ ਧੀਆਂ ਨਹੀਂ ਜਿਹੜੀਆਂ ਇਸ ਬੰਦੇ ਨੇ ਪਿਓ ਤੋਂ ਵਾਰੀਆਂ ਕਰ ਦਿੱਤੀਆਂ ਤੇ ਮਾਂ ਉਹਨਾਂ ਦੀ ਮੰਜੇ ਤੇ ਪਈ, ਉਹਦਾ ਡਾਇਲਸਿਸ ਹੁੰਦਾ। ਆ ਜਿਹੜੇ ਪੱਤਰਕਾਰ ਲੀਡਰ ਜ਼ਿਆਦਾ ਨੇ, ਪੱਤਰਕਾਰ ਘੱਟ ਆ, ਕਦੇ ਉਧਰ ਨੂੰ ਵੀ ਕੈਮਰੇ ਲੈ ਕੇ ਉਹਨਾਂ ਦਾ ਵੀ ਦੁੱਖ ਸੁੱਖ ਪੁੱਛਿਆ ਉਹ। ਹੁਣ ਤੀਜੀ ਗੱਲ, ਪਰਚਾ ਜਿਹੜਾ ਹੋਇਆ ਬਰਨਾਲੇ, ਤੁਸੀਂ ਕਿਰਪਾਨਾਂ ਮਾਰੋ ਨਾਕਿਆਂ ਦੇ ਉੱਤੇ ਮੁਲਾਜ਼ਮਾਂ ਦੇ, ਉਹ ਕਿਹਦੇ ਪੁੱਤ? ਉਹ ਪੰਜਾਬ ਦੇ ਪੁੱਤ ਆ ਨਾ, ਉਹ ਵੀ ਕਿਸੇ ਦੇ ਪੁੱਤ ਨੇ। ਤੁਸੀਂ ਉਹਨਾਂ ਨੂੰ ਵੱਢੋ, ਪਰਚਾ ਹੋ ਗਿਆ। ਅਸੀਂ ਵੀ ਕਹਿੰਦੇ ਆ ਕਿਸੇ ਤੇ ਨਜਾਇਜ਼ ਨਹੀਂ ਹੋਣਾ ਚਾਹੀਦਾ। ਮੈਂ ਅੱਜ ਹੀ ਬਰਨਾਲੇ ਗੱਲ ਕਰਕੇ ਹਟਿਆ ਵੀ ਭਾਈ ਜੇ ਉਹਦੀ ਭੈਣ ਦਾ ਨਜਾਇਜ਼ ਨਾ ਉਹ ਸਰਪੰਚ ਦਾ, ਕਿਉਂਕਿ FIR ਕੀ ਹੁੰਦੀ ਹੈ? ਫਸਟ ਇਨਫੋਰਮੇਸ਼ਨ ਰਿਪੋਰਟ, ਪਹਿਲੀ ਸੂਚਨਾ ਰਿਪੋਰਟ। ਜੇ ਉਹਦੇ ਵਿੱਚ ਨਾਂ ਆ ਗਿਆ, ਕੋਈ ਦੋਸ਼ੀ ਨਹੀਂ ਬਣ ਜਾਂਦਾ। ਪਹਿਲੀ ਜਿਮਨੀ ਦੇ ਵਿੱਚ ਬੇਗੁਨਾਹ ਵੀ ਹੋਣਗੇ ਬੰਦੇ ਤੇ ਵਿੱਚ ਹੋਰ ਪੈਣਗੇ ਵੀ, ਜਿਹੜੀ ਕੈਮਰੇ ਦੀ CCTV footage ਆ ਗਈ ਆ। ਇਹ ਕੋਈ ਐਡੀ ਵੱਡੀ ਕੋਈ ਪੱਤਰਕਾਰ ਵੀ ਜਿਹੜੇ ਐਵੇਂ ਇਸ ਮਾਮਲੇ ਨੂੰ ਤੁੱਲ ਦੇ ਰਹੇ ਆ, ਇਹ ਕੋਈ ਗੱਲ ਨਹੀਂ, ਉਹ ਬੇਗੁਨਾਹ ਹੋ ਜਾਣਗੇ, ਉਹਦੀ ਅਸੀਂ ਵੀ ਲੜਾਈ ਲੜਾਂਗੇ ਜੇ ਉਹ ਤੇ। ਪਰ ਵੀਰੋ ਇਹ ਸੋਚੋ ਵੀ ਪੰਜਾਬ ਦੀਆਂ ਧੀਆਂ ਭੈਣਾਂ ਤਾਂ ਸੜਕਾਂ ਤੇ ਇਹਦੀ ਖਾਤਰ ਤੁਰੀਆਂ ਫਿਰਦੀਆਂ, ਉਹਦੀ ਸਕੀ ਭੈਣ ਜਿਹਦੀ ਖਾਤਰ ਇਹ ਕਬਜ਼ੇ ਕਰਦਾ ਫਿਰਦਾ, ਜਿਨ੍ਹਾਂ ਦੀ ਖਾਤਰ ਤੇ ਜਿਨ੍ਹਾਂ ਦੀ ਖਾਤਰ ਉਹ ਕੁੜੀਆਂ ਘਰੋਂ ਬੇਘਰ ਕੀਤੀਆਂ ਸਵਾਮੀ ਕੁੜੀਆਂ ਗੋਸਵਾਮੀ ਹੋਣੀ, ਉਹ ਭੈਣ ਨੂੰ ਆਪਦੀ ਨੌਕਰੀ ਪਿਆਰੀ, ਆਪਦਾ ਭਰਾ ਪਿਆਰਾ ਨਹੀਂ। ਆਪਦੀ ਸਕੀ ਭੈਣ ਤਾਂ ਇਹਦੇ ਮਗਰ ਨਹੀਂ ਗਈ।
ਫਿਰ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ, ਤੁਸੀਂ ਕਦੋਂ ਸਮਝੋਗੇ ਇਹ ਗੱਲਾਂ? ਤੁਹਾਡੀ ਕੌਮ ਤੇ ਡਾਕੇ ਪੈ ਗਏ, ਤੁਹਾਡੇ ਤਖਤ ਦਾ ਡਾਕਾ ਪੈ ਗਿਆ, ਤੁਹਾਡੇ ਆਹ ਮੁੱਦੇ ਅਗਲੇ ਨੇ ਰੋਲ ਕੇ ਰੱਖਤੇ, ਤੁਸੀਂ ਹਜੇ ਵੀ ਨਹੀਂ ਸਮਝ ਰਹੇ। ਸਿਕਿਉਰਿਟੀਆਂ ਦੇ ਵਿੱਚ ਇਹ ਲੋਕ ਰਹਿ ਰਹੇ ਨੇ, ਕਿਹਦੇ ਲੋਕ ਆ ਫਿਰ? ਕਿਸੇ ਨਾਮ ਦੇ ਵਜੋਂ ਇਹਨਾਂ ਨੂੰ ਸਿਕਿਉਰਿਟੀਆਂ ਦਿੱਤੀਆਂ, ਕਿਹੜੀ ਕੁਰਬਾਨੀ ਇਹਨਾਂ ਦੀ ਦੱਸ ਦੋ ਕੋਈ ਧਰਮ ਦੀ ਖਾਤਰ, ਕੋਈ ਪੰਜਾਬ ਦੀ ਖਾਤਰ, ਕੋਈ ਕੌਮ ਦੀ ਖਾਤਰ? ਤੇ ਜੇ ਇਹ ਡਰ ਕੇ ਰਹਿ ਰਹੇ ਨੇ, ਫਿਰ ਇਹ ਕਾਹਦੇ ਬਾਗੀ ਆ ਤੇ ਕਾਹਦੇ ਸੂਰਮੇ ਆ? ਇਸ ਕਰਕੇ ਸਾਡੀ ਪ੍ਰਸ਼ਾਸਨ ਨੂੰ, ਡੀਜੀਪੀ ਸਾਹਿਬ ਨੂੰ ਬੇਨਤੀ ਹੈ, ਇਸ ਤਰ੍ਹਾਂ ਜੇ ਤੁਸੀਂ ਮਾਹੌਲ ਪੰਜਾਬ ਦਾ ਬਣਾਉਣ ਲੱਗ ਪਏ ਨਾ, ਤੇ ਕੱਲ੍ਹ ਨੂੰ ਕਤਲ ਕਰਕੇ ਅਗਲੇ ਕਹਿ ਦਿਆ ਕਰਨਗੇ ਵੀ ਆਹ ਅਸੀਂ ਤਾਂ 1000 ਬੰਦਾ ਇਕੱਠਾ ਕਰ ਲਿਆ, ਸਾਨੂੰ ਕੱਢੋ ਬਾਹਰ। ਅਸੀਂ ਵੀਰੋ ਚੁੱਪ ਉਸ ਕਰਕੇ ਹੋਏ, ਜਿਹੜਾ ਗੁਨਾਹ ਡਾਕਟਰ ਰੰਗਰੇਟੇ ਦਾ ਉਹੀ ਇਹਦਾ। ਹਾਂ, ਦੂਜਾ ਮੈਂ ਤੁਹਾਨੂੰ ਕਹਿਤਾ ਵੀ ਚੈਨੀ ਚੋਰੀ।